ਤੇ ਮੈਂ ਡਾਕਟਰ ਸਾਹਿਬ ਦਾ ਤੇ ਸਾਡੇ ਭੈਣ ਜੀ ਉਹਨਾਂ ਦੇ ਨਾਲ ਆਏ ਨਵਾਂ ਸ਼ਹਿਰ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਡੇ ਭੈਣ ਜੀ ਹਰਜੀਤ ਕੌਰ ਜੀ, ਰਛਪਾਲ, ਆਪਣੇ ਰਸ਼ਵਿੰਦਰ ਹੋਣੀ, ਡਾਕਟਰ ਸਾਹਿਬ, ਇਹਨਾਂ ਨੂੰ ਪ੍ਰਮਾਤਮਾ ਹੋਰ ਤਰੱਕੀ ਤੇ ਉਦਮ ਬਖਸ਼ੇ। ਸੈਕੰਡਲੀ, ਡਾਕਟਰ ਸਾਹਿਬ ਤੇ ਉਹਨਾਂ ਦੇ ਮਿਸਿਸ ਜਿਹੜੇ ਨੇ ਵਧਾਈ ਦੇ ਪਾਤਰ ਨੇ, ਜਿਨ੍ਹਾਂ ਦੇ ਬੱਚੇ ਇੰਨੀ ਸੇਵਾ ਕਰ ਰਹੇ ਆ। ਨਹੀਂ ਤੇ ਅੱਜ ਕੱਲ੍ਹ ਤਾਂ ਕੋਈ ਆਪਣੇ ਮਾਂ ਪਿਓ ਦੀ ਸੇਵਾ ਕਰਨ ਨੂੰ ਤਿਆਰ ਨਹੀਂ ਆ, ਪਰ ਦੇਸ਼ ਵਿਦੇਸ਼ 'ਚ ਰਹਿ ਕੇ ਵੀ ਜਿਹਨਾਂ ਨੇ ਇਹ ਦੇਖਿਆ। ਦੂਸਰੀ ਗੱਲ ਜਿਹੜੀ ਹੈਗੀ ਆ, ਇਹ ਜਿਹੜੀ ਅਨੰਦਪੁਰ ਸਾਹਿਬ ਦੀ ਧਰਤੀ ਹੈ, ਇਹਦੀ ਸੇਵਾ ਕਰਨ ਦਾ ਤੇ ਫਲ ਜਿਹੜਾ ਨਾ, ਉਹ ਤੇ 100 ਗੁਣਾ ਲੱਗਦਾ। ਇੱਕ ਤੇ ਸ਼ਹੀਦਾਂ ਦੀ ਧਰਤੀ ਆ, ਇੱਕ ਰੀਅਲੀ ਲੋਕਾਂ ਨੂੰ ਲੋੜ ਵੀ ਹੈ ਤੇ ਜਿਹੜੇ ਸਾਧਨ ਘੱਟ ਹੈ। ਔਰ ਸਾਡੀ ਭੈਣ ਜਿਹੜੀ ਹਰਜੀਤ ਕੌਰ ਹੈ, ਇਹ ਵਧਾਈ ਦੀ ਪਾਤਰ ਹੈ ਔਰ ਇਹਦੀ ਦਿਲੋਂ ਇਹਨੂੰ ਸਲਾਮ ਕਰਦੇ ਹਾਂ, ਜਿਹਨੇ ਇੰਨੀ ਸੇਵਾ ਜਿਹੜੀ ਕੀਤੀ ਹੈ। ਕੋਈ 2, 4, 5 ਰੁਪਈਏ ਨਹੀਂ ਦਾਨ ਕਰਦੇ, ਤੇ ਲੱਖਾਂ ਰੁਪਏ ਅੱਜ ਤੱਕ ਮੈਂ ਦੇਖਿਆ ਦਾਨ ਵੀ ਹੁੰਦਾ ਹੈ। ਸਿਹਤ ਦਾ ਵੀ ਧਿਆਨ ਰੱਖਦੇ, ਸਭ ਤੋਂ ਵਧੀਆ ਜਿਹੜਾ ਕੰਮ ਕਰਦੇ ਉਹ ਸਿਹਤ ਦਾ ਵੀ ਕਰਦੇ ਆ। ਇਹਨਾਂ ਸ਼ਬਦਾਂ ਨਾਲ ਹੀ ਕਈ ਸਾਹਿਬ ਦਾ ਵੀ, ਬਾਕੀ ਸਾਰਿਆਂ ਦਾ ਧੰਨਵਾਦ।